ਜਿਹੜੀ ਸੰਸਥਾ ਸਾਰੇ ਸ਼ਹਿਰ ਦੀ ਡਿਵੈਲਪਮੈਂਟ ਲਈ ਕੰਮ ਕਰਦੀ ਆ, ਜਿਹਨੂੰ ਕਹਿੰਦੇ ਨਗਰ ਸੁਧਾਰ ਟਰਸਟ ਜੀ, ਉਹਨਾਂ ਦਾ ਆਪਦਾ ਸੁਧਾਰ ਕਿੰਨਾ ਵਧੀਆ ਦੇਖੋ। ਇਹਨਾਂ ਨੇ ਗ੍ਰੀਨ ਹਾਰਵੈਸਟਿੰਗ ਬਣਾਇਆ, ਪਾਣੀ ਤਾਂ ਗਿਆ ਹੀ ਨਹੀਂ ਕਿਤੇ ਜੀ, ਪਾਣੀ ਫੇਰ ਖੜਾ। ਵੀ ਜੇ ਆਪਦਾ ਦਫ਼ਤਰ ਹੀ ਨਹੀਂ ਸੁਧਾਰ ਸਕਦੇ ਤੇ ਫਿਰ ਸ਼ਹਿਰ ਨੂੰ ਕੀ ਸੁਧਾਰਨਗੇ? ਫਿਰ ਕਾਹਦਾ ਨਗਰ ਸੁਧਾਰ ਟਰਸਟ ਆ? ਪ੍ਰਾਈਵੇਟ ਬਿਲਡਿੰਗਾਂ ਵਾਲੇ ਆਪਦੀਆਂ ਬਿਲਡਿੰਗਾਂ ਕਿਰਾਏ ਤੇ ਦੇ ਕੇ ਕਿਰਾਇਆ ਕਮਾ ਰਹੇ ਆ ਤੇ ਨਗਰ ਸੁਧਾਰ ਟਰਸਟ ਨੇ ਇੱਕ ਫਲੋਰ ਪੂਰੀ ਖਾਲੀ ਛੱਡੀ ਹੈ, ਜਿੱਥੋਂ 2 ਲੱਖ ਮਹੀਨਾ ਕਮਾਇਆ ਜਾ ਸਕਦਾ।
ਬਸ ਇੱਥੇ ਹੀ ਖੜੀ ਸੀ ਭਾਜੀ ਸਾਹਮਣੇ।
ਕਿੱਥੇ?
ਆਹ ਪੇੜ ਦੇ ਥੱਲੇ।
ਸਤਿ ਸ਼੍ਰੀ ਅਕਾਲ ਜੀ, ਮੈਂ ਰਾਜਦੀਪ ਸੈਣੀ, ਤੁਸੀਂ ਦੇਖ ਰਹੇ ਹੋ Jan Hetaishi ਨਿਊਜ਼। ਜਿੱਦਾਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਮੰਗਲਵਾਰ ਨੂੰ ਲੁਧਿਆਣਾ ਦੇ ਵਿੱਚ ਬਾਰਿਸ਼ ਹੁੰਦੀ ਹੈ। ਬਾਰਿਸ਼ ਦੇ ਕਾਰਨ Ludhiana ਇੰਪਰੂਵਮੈਂਟ ਟਰਸਟ ਦੇ ਵਿੱਚ ਇੱਕ ਵੱਡਾ ਹਾਦਸਾ ਹੋ ਜਾਂਦਾ ਹੈ, ਜਿਸ ਦੇ ਵਿੱਚ ਤੁਹਾਨੂੰ ਦੱਸ ਦਿੰਦੇ ਹਾਂ ਕਿ ਇੰਪਰੂਵਮੈਂਟ ਟਰਸਟ ਦੇ ਅੰਦਰ ਪਾਰਕਿੰਗ ਦੇ ਵਿੱਚ ਲੱਗਿਆ ਇੱਕ ਦਰਖਤ ਹੈ ਜੋ ਉਹ ਗਿਰ ਜਾਂਦਾ ਹੈ, ਜਿਸ ਕਾਰਨ ਉੱਥੇ ਖੜੀ ਇੱਕ ਗੱਡੀ ਬੁਰੀ ਤਰੀਕੇ ਦੇ ਨਾਲ ਨੁਕਸਾਨੀ ਜਾਂਦੀ ਹੈ। ਹਾਲਾਂਕਿ ਬਾਰਿਸ਼ ਦੇ ਕਾਰਨ ਗੱਡੀ ਦੇ ਵਿੱਚ ਕੋਈ ਵਿਅਕਤੀ ਮੌਜੂਦ ਨਹੀਂ ਸੀ, ਜਿਸ ਦੇ ਚੱਲਦੇ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਲੇਕਿਨ ਤੁਹਾਨੂੰ ਦੱਸ ਦਿੰਦੇ ਹਾਂ, Ludhiana ਇੰਪਰੂਵਮੈਂਟ ਟਰਸਟ ਦੇ ਇਸ ਹਾਦਸੇ ਦੇ ਵਿੱਚ ਕਿਤੇ ਨਾ ਕਿਤੇ ਭ੍ਰਸ਼ਟਾਚਾਰ ਨਜ਼ਰ ਆ ਰਿਹਾ, ਜੋ ਲੋਕਾਂ ਦੇ ਵਿੱਚ ਚਰਚਾ ਹੈ ਕਿ ਇਹ ਹਾਦਸੇ ਪਿੱਛੇ ਕਿਤੇ ਨਾ ਕਿਤੇ ਭ੍ਰਸ਼ਟਾਚਾਰ ਦੀ ਬਦਬੂ ਆ ਰਹੀ ਹੈ, ਕਿਉਂਕਿ ਜੋ ਪਾਰਕਿੰਗ ਦੇ ਵਿੱਚ ਨਵੀਂ, ਤੁਹਾਨੂੰ ਦੱਸ ਦਿੰਦੇ ਹਾਂ, Ludhiana ਇੰਪਰੂਵਮੈਂਟ ਟਰਸਟ ਦੀ ਪਾਰਕਿੰਗ ਦਾ ਜੋ ਏਰੀਆ ਹੈ ਉਹ ਕੁਝ ਹੀ ਸਮੇਂ ਪਹਿਲਾਂ ਦੁਬਾਰਾ ਬਣਾਇਆ ਗਿਆ ਹੈ, ਲੇਕਿਨ ਕਿਤੇ ਨਾ ਕਿਤੇ ਠੇਕੇਦਾਰਾਂ ਵੱਲੋਂ ਇਸ ਦੀ ਜੋ ਪਾਣੀ ਦੀ ਨਿਕਾਸੀ ਹੈ ਉਸ ਦੇ ਪ੍ਰਬੰਧ ਨਹੀਂ ਕੀਤੇ ਗਏ, ਜਿਸ ਦੇ ਕਾਰਨ ਸੀਵਰੇਜ ਜਾਮ ਨੇ, ਜਾਲੀਆਂ ਜਾਮ ਨੇ ਤੇ ਉਹ ਸਾਰਾ ਪਾਣੀ ਹੈ ਜੋ ਪਿਛਲੇ ਕਾਫੀ ਸਮੇਂ ਤੋਂ ਦਰਖਤਾਂ ਦੇ ਵਿੱਚ, ਜੋ ਏਰੀਆ ਦਰਖਤਾਂ ਦਾ ਹੈ, ਉੱਥੇ ਜਾ ਕੇ ਖੜਾ ਹੋ ਰਿਹਾ ਸੀ, ਜਿਸ ਕਾਰਨ ਇਹ ਹਾਦਸਾ ਦੱਸਿਆ ਜਾ ਰਿਹਾ ਕਿ ਹੁੰਦਾ ਹੈ। ਇੱਕ ਵੱਡਾ ਦਰਖਤ ਹੈ ਜੋ ਉਹ ਗੱਡੀ ਦੇ ਉੱਤੇ ਗਿਰ ਜਾਂਦਾ ਹੈ, ਜਿਸ ਦੇ ਨਾਲ ਗੱਡੀ ਦਾ ਪੂਰੀ ਤਰੀਕੇ ਨਾਲ ਨੁਕਸਾਨੀ ਜਾਂਦੀ ਹੈ, ਲੇਕਿਨ ਕਿਸੇ ਵੀ ਤਰੀਕੇ ਦਾ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਤੁਹਾਨੂੰ ਦੱਸ ਦਿੰਦੇ ਕਿ ਜੋ ਕਾਰ ਹੈ ਉਹ ਨਗਰ ਇੰਪਰੂਵਮੈਂਟ ਟਰਸਟ ਦੇ ਹੀ ਮੁਲਾਜ਼ਮ ਦੀ ਦੱਸੀ ਜਾ ਰਹੀ ਹੈ। ਹਾਲਾਂਕਿ ਇਸ ਸੰਬੰਧ ਦੇ ਵਿੱਚ ਅਧਿਕਾਰੀਆਂ ਵੱਲ ਦਾ ਹਜੇ ਕੋਈ ਬਿਆਨ ਨਹੀਂ ਸਾਹਮਣੇ ਆਇਆ, ਲੇਕਿਨ ਮੌਕੇ ਤੇ ਮੌਜੂਦ ਲੋਕਾਂ ਵੱਲੋਂ ਇਸ ਸੰਬੰਧ ਦੇ ਵਿੱਚ ਬਿਆਨ ਦਿੱਤੇ ਗਏ ਹਨ। ਲੋਕਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ Ludhiana ਇੰਪਰੂਵਮੈਂਟ ਟਰਸਟ ਜੋ ਖੁਦ ਨੂੰ ਭ੍ਰਸ਼ਟਾਚਾਰ ਮੁਕਤ ਕਹਿੰਦੀ ਹੈ, ਉਸ ਦੀ ਖੁਦ ਦੀ ਪਾਰਕਿੰਗ ਦੇ ਵਿੱਚ ਪਾਣੀ ਖੜਾ ਹੁੰਦਾ ਹੈ ਅਤੇ ਇਸੇ ਪਾਣੀ ਦੇ ਕਾਰਨ ਇਹ ਦਰਖਤ ਹੈ ਜੋ ਉਸ ਦੀਆਂ ਜੜ੍ਹਾਂ ਜੋ ਖੋਖਲੀਆਂ ਹੋ ਜਾਂਦੀਆਂ, ਜਿਸ ਦੇ ਚੱਲਦੇ ਇਹ ਹਾਦਸਾ ਹੋਇਆ ਹੈ। ਹਾਲਾਂਕਿ ਤੁਹਾਨੂੰ ਮੌਕੇ ਦੀਆਂ ਤਸਵੀਰਾਂ ਵੀ ਦਿਖਾ ਰਹੇ ਹਾਂ ਕਿ Ludhiana ਇੰਪਰੂਵਮੈਂਟ ਟਰਸਟ ਦੀ ਨਵੀਂ ਬਣੀ ਪਾਰਕਿੰਗ ਦੇ ਵਿੱਚ ਪਾਣੀ ਨਿਕਾਸੀ ਲਈ ਕੋਈ ਜਗ੍ਹਾ ਨਹੀਂ ਛੱਡੀ ਗਈ, ਜਿਸ ਦੇ ਕਾਰਨ ਅੱਧੀ ਤੋਂ ਜ਼ਿਆਦਾ ਪਾਣੀ ਪਾਰਕਿੰਗ ਦੇ ਵਿੱਚ ਖੜਾ ਹੋਇਆ ਨਜ਼ਰ ਆ ਰਿਹਾ। ਤੁਸੀਂ ਮੌਕੇ ਦੀਆਂ ਲਾਈਵ ਤਸਵੀਰਾਂ ਵੀ ਦੇਖ ਸਕਦੇ ਹੋ। ਤੁਹਾਨੂੰ ਮੌਕੇ ਤੇ ਜੋ ਲੋਕਾਂ ਵੱਲੋਂ ਬਿਆਨ ਦਿੱਤੇ ਗਏ, ਉਹ ਵੀ ਇੱਕ ਵਾਰੀ ਜ਼ਰੂਰ ਸੁਣਾ ਦਿੰਦੇ ਹਾਂ।
ਸਰ, ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਇੰਪਰੂਵਮੈਂਟ ਟਰਸਟ ਦੇ ਵਿੱਚ ਹਾਦਸਾ ਹੋਇਆ?
ਦੇਖੋ, ਹੁਣ ਜਿਹੜੀ ਸੰਸਥਾ ਸਾਰੇ ਸ਼ਹਿਰ ਦੀ ਡਿਵੈਲਪਮੈਂਟ ਲਈ ਕੰਮ ਕਰਦੀ ਆ, ਜਿਹਨੂੰ ਕਹਿੰਦੇ ਨਗਰ ਸੁਧਾਰ ਟਰਸਟ ਜੀ, ਉਹਨਾਂ ਦਾ ਆਪਦਾ ਸੁਧਾਰ ਕਿੰਨਾ ਵਧੀਆ ਦੇਖੋ
ਜੀ।
ਜਦੋਂ ਇਹ ਪਾਰਕਿੰਗ ਬਣੀ ਸੀ, ਉਦੋਂ ਇਹਨਾਂ ਨੂੰ ਸਲਾਹ ਦਿੱਤੀ ਸੀ ਵੀ ਇਹ ਦਰਖਤ ਆ ਜਿਹੜੇ, ਇਹਨਾਂ ਨੂੰ ਕਟਾ ਲਓ।
ਜੀ। ਜੀ।
ਤੇ ਅੱਜ ਨੁਕਸਾਨ ਹੋ ਗਿਆ ਹੁਣ, ਔਰ ਹੋਇਆ ਵੀ ਇਹਨਾਂ ਦੇ ਦਫ਼ਤਰ ਦੇ EMPLOYEE ਦਾ।
ਜੀ, ਕਿਸ ਤਰ੍ਹਾਂ ਦੇਖਦੇ ਹੋ ਜਿਵੇਂ ਇਹਨਾਂ ਨੇ ਬਰਸਾਤੀ ਮੌਸਮ ਦੇ ਕਰਕੇ ਜਿਹੜੀਆਂ ਪੱਕੀਆਂ ਟਾਈਲਾਂ ਟਾਈਲ ਜੀ, ਇਹ ਵੀ ਉਖੜ ਗਈਆਂ ਸੀ, ਇਹ ਵੀ ਉਖੜ ਗਈਆਂ ਸੀਗੀਆਂ ਪਿੱਛੇ।
ਇਹ ਹੁਣ ਆਹ ਨਵੀਆਂ ਟਾਈਲਾਂ ਲੱਗੀਆਂ ਤੁਹਾਡੇ ਸਾਹਮਣੇ, ਹਜੇ ਤਾਂ ਪਹਿਲੀ ਬਰਸਾਤ ਆ, ਉਖੜ ਗਈਆਂ ਤੇ ਪਹਿਲੀ ਬਰਸਾਤ ਆ।
ਜੀ।
ਇਹਨਾਂ ਨੇ ਗ੍ਰੀਨ ਹਾਰਵੈਸਟਿੰਗ ਬਣਾਇਆ, ਪਾਣੀ ਤਾਂ ਗਿਆ ਹੀ ਨਹੀਂ ਕਿਤੇ, ਪਾਣੀ ਫੇਰ ਖੜਾ।
ਜੀ। ਜੀ।
ਤੇ ਸਭ ਤੋਂ ਵੱਡੀ ਜਿਹੜੀ ਗੱਲ ਆ ਵੀ ਜੇ ਆਪਦਾ ਦਫ਼ਤਰ ਹੀ ਨਹੀਂ ਸੁਧਾਰ ਸਕਦੇ ਤੇ ਫਿਰ ਸ਼ਹਿਰ ਨੂੰ ਕੀ ਸੁਧਾਰਨਗੇ? ਫਿਰ ਕਾਹਦਾ ਨਗਰ ਸੁਧਾਰ ਟਰਸਟ ਹੋਇਆ? ਆ ਉੱਪਰ ਛੱਤ ਦੇ ਉੱਤੇ ਲਾਸਟ ਫਲੋਰ ਖੜੀ ਆ।
ਜੀ।
ਵੀ ਸੁਣਨ ਚ ਇਹ ਆਉਂਦਾ ਵੀ ਪੂਰੀ ਪਾਸ ਹੋਈ ਸੀ ਤੇ ਬਣੀ ਹਜੇ ਅੱਧੀ ਤੋਂ ਵੀ ਅੱਧੀ ਆ। ਹੁਣ ਦੁਬਾਰਾ ਇਹਦਾ ਇੱਕ ਨਵਾਂ ਹੋਰ ਵਰਕ ਆਰਡਰ ਹੋ ਰਿਹਾ, ਹੋਰ ਪੈਸੇ ਖਰਚ ਹੋਣਗੇ, ਫਿਰ ਇਹ ਕੰਪਲੀਟ ਹੋਊਗੀ।
ਫੇਰ ਕੰਪਲੀਟ ਹੋ ਗਿਆ।
ਪ੍ਰਾਈਵੇਟ ਬਿਲਡਿੰਗਾਂ ਵਾਲੇ ਆਪਦੀਆਂ ਬਿਲਡਿੰਗਾਂ ਕਿਰਾਏ ਤੇ ਦੇ ਕੇ ਕਿਰਾਇਆ ਕਮਾ ਰਹੇ ਆ ਤੇ ਨਗਰ ਸੁਧਾਰ ਟਰਸਟ ਨੇ ਇੱਕ ਫਲੋਰ ਪੂਰੀ ਖਾਲੀ ਛੱਡੀ ਹੈ, ਜਿੱਥੋਂ 2 ਲੱਖ ਮਹੀਨਾ ਕਮਾਇਆ ਜਾ ਸਕਦਾ।
ਜੀ। ਇਹ ਕਿੱਥੇ ਹੋਇਆ ਸਰ? ਇਹ ਕੀ ਹੋਇਆ ਕੀ?
ਬਸ ਇੱਥੇ ਹੀ ਖੜੀ ਸੀ ਭਾਜੀ ਸਾਹਮਣੇ ਆ, ਆਹ ਪੇੜ ਦੇ ਥੱਲੇ।
ਕਿੱਥੇ? ਇੰਪਰੂਵਮੈਂਟ ਟਰਸਟ ਦੇ ਵਿੱਚ?
ਹਾਂਜੀ ਹਾਂਜੀ।
ਤੇ ਤੁਸੀਂ ਇੱਥੇ ਵਰਕਰ ਹੈਗੇ ਹੋ, EMPLOYE ਹੈਗੇ ਹੋ?
EMPLOYEE, ਹਾਂਜੀ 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 ਹਾਂਜੀ।
ਤੇ ਮਤਲਬ ਕਿੱਦਾਂ ਇਹ
ਬਸ ਪਤਾ ਨਹੀਂ ਬਾਰਿਸ਼ ਹੋਈ ਭਾਜੀ, ਗਿਰ ਗਿਆ ਦਰਖਤ, ਹੁਣ ਕੀ ਕਹਿ ਸਕਦੇ ਹਾਂ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਹੁਣ ਤੁਹਾਡਾ ਸਾਰਾ?
ਸਾਹਮਣੇ ਹੀ ਆ ਭਾਜੀ, ਹਾਂਜੀ ਹਾਂਜੀ ਹਾਂਜੀ।
ਅੱਛਾ। ਤੇ ਹੁਣ ਕੀ ਮੰਗ ਕੀ ਕਰਦੇ ਹੋ ਸਰ?
ਬਸ ਮੰਗ ਕੀ ਕਰਨੀ ਆਪਾਂ, ਕਿਸੇ ਤੋਂ ਕੀ ਮੰਗ ਕਰਨੀ, ਕੁਦਰਤੀ ਹੈ ਜੀ, ਹੋ ਗਿਆ ਮੰਗ।
ਅੱਛਾ।
ਹਾਂਜੀ ਹਾਂਜੀ।